ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਪਹਿਲਾਂ ਆਪਦਾ ਐਡਰੈਸ ਤੇ ਨੰਬਰ ਦੱਸ ਦਿਓ, ਨਾਮ, ਐਡਰੈਸ ਤੇ ਨੰਬਰ।
ਸਾਡਾ ਜੀ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਆ।
ਅੱਛਾ ਜੀ।
ਤੇ ਤਹਿਸੀਲ ਸਾਡੀ ਅਜਨਾਲਾ ਆ।
ਹਾਂਜੀ।
ਪਿੰਡ ਸਾਡਾ ਹਰੜ ਖੁਰਦ ਆ।
ਹਾਂਜੀ।
ਅਜਨਾਲੇ ਤੋਂ 5 ਕਿਲੋਮੀਟਰ ਦੂਰ ਹੈ ਜੀ।
ਪਿੰਡ ਹਰੜ ਖੁਰਦ, ਤਹਿਸੀਲ ਅਜਨਾਲਾ।
ਹਾਂਜੀ।
ਸ਼ਹਿਰ ਅੰਮ੍ਰਿਤਸਰ।
ਹਾਂਜੀ।
ਅੰਮ੍ਰਿਤਸਰ ਤੋਂ ਕਿੰਨੀ ਦੂਰ ਆ?
ਅੰਮ੍ਰਿਤਸਰ ਤੋਂ 25 ਕਿਲੋਮੀਟਰ ਦੂਰ ਹੈ ਜੀ।
ਅੱਛਾ ਜੀ, ਅੰਮ੍ਰਿਤਸਰ ਤੋਂ 25 ਕਿਲੋਮੀਟਰ ਦੂਰ।
ਹਾਂਜੀ, ਹਾਂਜੀ।
ਕੰਟੈਕਟ ਨੰਬਰ ਦੱਸ ਦਿਓ ਆਪਦਾ।
82840।
ਹਾਂਜੀ।
72127।
82840 72127।
ਹਾਂਜੀ, ਹਾਂਜੀ।
ਕਿੰਨੀਆਂ ਝੋਟੀਆਂ ਲੈ ਕੇ ਚੱਲੇ ਰਾਜਸਥਾਨ ਤੋਂ?
ਆਪਾਂ ਜੀ ਛੇ ਝੋਟੀਆਂ ਲੈ ਕੇ ਚੱਲੇ ਜੀ।
ਪਹਿਲਣਾਂ ਤੇ ਦੂਜਣਾਂ ਝੋਟੀਆਂ ਸਾਰੀਆਂ?
ਹਾਂਜੀ, ਹਾਂਜੀ। ਪਹਿਲਣਾਂ ਪਹਿਲਣਾਂ ਦੂਜੀਆਂ, ਪਹਿਲੇ ਨੰਬਰ ਤੇ ਪਹਿਲਣਾਂ ਪਹਿਲਣਾਂ, ਦੂਜੇ ਨੰਬਰ।
ਤੇ ਕੋਈ ਖਾਸੀਅਤ ਰਾਜਸਥਾਨ ਦੀ ਮੱਝ ਦੀ?
ਇਹ ਭਾਈ ਦੁੱਧ ਲੰਮਾ ਦਿੰਦੀਆਂ ਝੋਟੀਆਂ।
ਲੰਮਾ ਟਾਈਮ ਦਿੰਦੀਆਂ।
ਹਾਂ, ਦੁੱਧ ਲੰਮਾ ਦਿੰਦੀਆਂ, 2 ਮਹੀਨੇ ਪਿੱਛੋਂ ਹੋਈ, 1.5 ਮਹੀਨੇ ਪਿੱਛੋਂ ਨਵੇਂ ਦੁੱਧ ਹੋ ਜਾਂਦੀਆਂ। ਹਾਂਜੀ। ਪਰ ਦੁੱਧ ਲੰਮਾ ਦਿੰਦੀਆਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਰਾਜਸਥਾਨ ਤੋਂ ਮਾਲ ਲੈ ਕੇ ਜਾਂਦਿਆਂ ਨੂੰ?
ਸਰ, ਬਹੁਤ ਚਿਰ ਹੋ ਗਿਆ ਜੀ, 15-16 ਸਾਲ ਹੋ ਗਏ ਜੀ।
ਕੋਈ ਵੀ ਵੀਰ ਰਾਜਸਥਾਨ ਦੀ ਮੱਝ ਖਰੀਦਣਾ ਚਾਹੁੰਦਾ ਹੋਵੇ, ਕਈ ਵੀਰਾਂ ਤੋਂ ਨਹੀਂ ਰਾਜਸਥਾਨ ਇੰਨੀ ਦੂਰ ਆਇਆ ਜਾਂਦਾ, ਤਾਂ ਵੀਰ ਦਾ ਕੰਟੈਕਟ ਨੰਬਰ ਜਿਹੜਾ ਇੱਕ ਵਾਰੀ ਫੇਰ ਦੱਸ ਦਿੰਦੇ ਆ, 82
840 72127।
8284072127।
ਹਾਂਜੀ।
ਅੱਜ ਮਾਲ ਲੋਡ ਹੋ ਕੇ ਚੱਲਿਆ, ਕੱਲ੍ਹ ਕੋਈ ਵੀ ਵੀਰ ਭਰਾ ਜਾ ਕੇ ਆਪਦਾ ਵੇਖ ਕੇ ਖਰੀਦ ਸਕਦਾ, ਦੋ ਟਾਈਮ ਤਿੰਨ ਟਾਈਮ ਚੁਆਈ ਕਰਕੇ ਲੈ ਜੇ।
ਹਾਂਜੀ, ਹਾਂਜੀ, ਕੋਈ ਗੱਲ ਨਹੀਂ, ਅਸੀਂ ਚੁਆਈ ਕਰਕੇ ਘਰਾਂ 'ਚੋਂ ਮਾਲ ਆਉਂਦਾ ਸਾਰਾ ਜੀ।
ਹਾਂਜੀ।
ਹਾਂਜੀ।
ਆਹ ਦੇਖ ਸਕਦੇ ਆ, ਪਹਿਲੇ ਨੰਬਰ ਤੇ ਝੋਟੀ ਬਹੁਤ ਹੀ ਵੱਡੀ ਆ।
ਬਹੁਤ ਵੱਡੀ ਝੋਟੀ।
ਪਹਿਲਣ ਝੋਟੀ ਚੌਗੀ ਆ ਜੇ ਤੇ ਪਿੱਠ ਪੂੜਾ ਵੇਖ ਸਕਦੇ ਕਿੱਡਾ ਤਕੜਾ। ਸੂਈ ਸਵਾਈ ਝੋਟੀ, ਮਗਰ ਵੀ ਕੱਟੀ ਆ ਵੀ ਦੋਂਦੀ ਝੋਟੀ ਆ। ਦੁੱਧ 14 ਕਿਲੋ ਵੀਰ ਨੂੰ ਤਿੰਨ ਟਾਈਮ ਨੂੰ ਪਵਾ ਕੇ ਫਿਰ ਦਵਾਈ ਆ।
ਹਾਂਜੀ, ਹਾਂਜੀ।
ਹੁਣ ਝੋਟੀਆਂ ਬਿਲਕੁਲ ਖਾਲੀ ਹੋ ਚੁੱਕੀਆਂ, 2 ਘੰਟੇ ਹੋ ਗਏ ਖਾਲੀ ਹੋਈਆਂ ਨੂੰ, ਲੋਡਿੰਗ ਦਾ ਟਾਈਮ ਆ। ਆਹ ਵੀ ਵੇਖ ਸਕਦੇ ਆ ਪਹਿਲਣ ਕੱਟੀ ਤੇ ਨਾੜਾਂ ਵੇਖ ਸਕਦੇ ਕਿੰਨੀਆਂ ਦੀਆਂ। ਪਹਿਲਣ ਝੋਟੀ ਦੇ 13, 13.5 ਕਿਲੋ ਦੁੱਧ ਇਹਦੇ ਵਿੱਚੋਂ ਆਈ ਆ। ਆ ਵੀ ਚੌਗੀ ਝੋਟੀ ਪਹਿਲਣ।
ਚੌਗੀ ਜੀ।
ਇੱਕ ਆ ਵੀਰ ਪਿਓਰ ਨੀਲੀ ਰਾਵੀ ਦਾ ਬੱਚਾ ਬਾਰਡਰ ਤੋਂ ਦਵਾਇਆ। ਵੇਖ ਸਕਦੇ ਆ, ਜਿੰਨੇ ਵੀ ਨੀਲੀ ਰਾਵੀ ਝੋਟੀ 'ਚ ਕਰੈਕਟਰ ਹੁੰਦੇ ਸਾਰੇ ਤੇ ਪਲੱਸ ਪੁਆਇੰਟ ਆ, ਨਾਲ ਵੀ ਕੱਟੀ, ਉਹ ਵੀ ਪਿਓਰ ਨੀਲੀ ਦੀ।
ਇਹਦੇ ਮਗਰ ਵੀ ਕੱਟੀ ਆ ਜੀ। ਨੀਲੀ ਰਾਵੀ ਦੀ।
ਪਹਿਲਣ ਕੱਟੀ ਆ, ਇਹ ਵੀ 2 ਘੰਟੇ ਪਹਿਲਾਂ ਖਾਲੀ ਹੋਈ ਆ, ਸਾਫ ਸੁਥਰੀ ਵੇਖ ਸਕਦੇ ਆ, ਤਾਜ਼ੀ ਸੂਈ 4-5 ਦਿਨਾਂ ਦੀ। ਦੁੱਧ ਪਹਿਲਣ ਕੱਟੀ ਨੇ 14 ਕਿਲੋ ਤੋਂ ਬਾਹਰ ਬਾਹਰ ਹੋਣਾ। ਇੱਕ ਆਹ ਝੋਟੀ ਆ ਪਹਿਲਣ, ਇਹ ਵੀ ਤਾਜ਼ੀ ਸੂਈ ਆ। ਵੀਰ, ਛੋਟੇ ਤੋਂ ਛੋਟਾ ਪ੍ਰਾਈਜ਼ ਕਿੰਨਾ ਹੋਊਗਾ?
ਭਾਜੀ, ਛੋਟੇ ਤੋਂ ਛੋਟਾ ਦਾ ਗੱਲ ਕੀ, ਘਰ ਵਾਲਾ ਵਾਸਤੇ ਮੱਝਾਂ ਜਿਹੜੇ ਮਤਲਬ ਨਹੀਂ ਬਹੁਤੇ ਪੈਸੇ ਕਰ ਸਕਦੇ, 85,000 ਤੋਂ ਮੱਝ ਅਸੀਂ ਸ਼ੁਰੂ ਕਰ ਦਾਂਗੇ ਜੀ।
85,000 ਤੋਂ।
ਹਾਂਜੀ, ਬਾਕੀ ਜਿੰਨਾ ਰੇਟ, ਜਿੰਨਾ ਗੁੜ ਪਾਓਗੇ ਓਨਾ ਮਿੱਠਾ ਹੋਣਾ ਜੀ।
ਕਿੰਨੀਆਂ, ਛੇ ਚੱਲੀਆਂ ਇੱਥੋਂ ਰਾਜਸਥਾਨ ਤੋਂ?
ਹਾਂਜੀ, ਛੇ ਚੱਲੀਆਂ।
ਕਿਤੇ ਇਹ ਨਾ ਹੋਵੇ ਵਿੱਚ ਰਾਜਸਥਾਨ ਦੀਆਂ ਵਿੱਚ ਮਿਲਾ ਕੇ ਤੁਸੀਂ ਪੰਜਾਬ ਦੀਆਂ ਬੰਨ੍ਹੀ
ਨਹੀਂ ਭਾਜੀ, ਅਸੀਂ ਸਾਡੇ ਜਿੱਥੋਂ ਮਰਜ਼ੀ ਜਾ ਕੇ ਪਤਾ ਕਰ ਲਏ, ਅਸੀਂ ਰਾਜਸਥਾਨੀ ਮੱਝਾਂ ਵੇਚਦੇ ਹਾਂ, ਅਸੀਂ ਪੰਜਾਬ 'ਚ ਮੱਝ ਨਹੀਂ ਲੈਂਦੇ।
ਅੱਛਾ ਜੀ।
ਕੋਈ ਬੰਦਾ ਕਹਿ ਰਿਹਾ ਮੱਝ ਲੈਂਦੇ ਪੰਜਾਬ 'ਚੋਂ ਤੇ ਆਪਾਂ ਜੁਰਮਾਨਾ ਵੀ ਭਰਾਂਗੇ।
ਚਲੋ, ਜੋ ਵੀ ਵੀਰ ਭਰਾ ਨਹੀਂ ਆ ਸਕਦਾ ਰਾਜਸਥਾਨ, ਪੰਜਾਬ 'ਚੋਂ ਖਰੀਦਣੀ ਚਾਹੁੰਦਾ, ਕੰਟੈਕਟ ਨੰਬਰ ਇੱਕ ਵਾਰ ਫਿਰ ਦੱਸ ਦਿੰਦੇ ਆ, 82840 72127।
ਹਾਂਜੀ, ਹਾਂਜੀ। 72127। ਹਾਂਜੀ।
ਪਿੰਡ ਹਰੜ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਅੰਮ੍ਰਿਤਸਰ।
ਅੰਮ੍ਰਿਤਸਰ ਤੋਂ 25-30 ਕਿਲੋਮੀਟਰ ਦੂਰ ਆ ਵੀਰ ਦਾ ਪਿੰਡ।
ਹਾਂਜੀ।
ਆ ਵੇਖ ਸਕਦੇ ਆ, ਛੇ ਝੋਟੀਆਂ ਲੋਡ ਹੋ ਕੇ ਚੱਲੀਆਂ। ਜਿਹੜਾ ਵੀ ਵੀਰ ਭਰਾ ਖਰੀਦਣਾ ਚਾਹਵੇ, ਕੰਟੈਕਟ ਕਰ ਸਕਦਾ। ਬਾਕੀ ਸਾਰੇ ਵੀਰਾਂ ਦਾ ਵੀਡੀਓ ਵੇਖਣ ਵਾਸਤੇ ਧੰਨਵਾਦ।